ਗਾਇਸ, ਮੈਂ ਦੁੱਧ ਉਬਾਲਦੀ ਪਈ ਹਾਂ, ਦੇਖੋ ਉਧਰ। Vlog ਸ਼ੁਰੂ ਕੀਤਾ ਸੀ ਅੰਮਾ? ਅੱਛਾ। Hi guys, good morning, welcome back to the channel. ਮੈਂ ਪਹਿਲਾਂ ਦੱਸਦਾ ਕਿ ਮੈਂ ਦੁੱਧ ਉਬਾਲਦੀ ਪਈ ਹਾਂ ਤੇ ਬਾਅਦ 'ਚ ਮੈਂ ਮੰਮਾ ਨੂੰ ਪੁੱਛ ਲਿਆ ਕਿ vlog ਸ਼ੁਰੂ ਕੀਤਾ ਕਿ ਨਹੀਂ, ਤੇ ਮੈਂ ਦੁਬਾਰਾ ਹੁਣ vlog ਸ਼ੁਰੂ ਕੀਤਾ। ਦੇਖੋ, ਦੁੱਧ ਉਬਲਦਾ ਪਿਆ ਤੇ ਮੰਮਾ ਉਧਰ ਬੈਠੇ ਆ। ਤੇ ਗਾਇਸ, ਅੱਜ ਮੈਂ ਕ੍ਰੋਧਿਤ ਹੋ ਗਈ ਆ, ਪਤਾ ਕਿਉਂ? ਕਿਉਂਕਿ ਦੇਖੋ ਨੀਚੇ ਖਲਾਰਾ ਕਿੰਨਾ ਪਿਆ ਹੋਇਆ, ਕਿਉਂਕਿ ਜਿਹੜਾ ਮਾਈਕ੍ਰੋਵੇਵ ਆ ਨਾ, ਇਹਨੀ ਜਗ੍ਹਾ ਸਾਰੀ ਘੇਰ ਲਈ ਆ ਤੇ ਜਿਹਦੀ ਵਜ੍ਹਾ ਨਾਲ ਨੀਚੇ ਖਲਾਰਾ ਬਹੁਤ ਪਿਆ ਹੋਇਆ। ਤੇ ਮੰਮਾ ਨੇ ਮੈਨੂੰ ਕਿਹਾ ਸੀਗਾ ਕਿ ਆਪਾਂ ਨਾ ਉੱਥੋਂ ਭਾਂਡੇ ਨੀਚੇ ਕੱਢ ਨੀਚੇ ਨਾ ਭਾਂਡੇ ਕੱਢ ਕੇ ਨਾ ਸਾਂਭ ਲਵਾਂਗੇ ਜਿਹੜੇ ਆਪਾਂ ਨਹੀਂ ਚਾਹੀਦੇ, ਜਿਹੜੇ ਵੈਸੇ ਹੀ ਪਏ ਹੋਏ, ਤੇ ਬਾਲਟੀਆਂ ਬੁਲਟੀਆਂ ਵੀ ਕਾਫੀ ਪਈਆਂ ਹੋਈਆਂ ਤੇ ਉਹ ਆਪਾਂ ਸਾਂਭਣ ਅਸੀਂ ਸਾਂਭਣ ਲੱਗੇ ਆ। ਤੇ ਹੁਣ ਮੈਂ ਮੰਮਾ ਨੂੰ ਕਿਹਾ, ਮੈਂ ਕਿਹਾ ਮੰਮਾ, ਦੁੱਧ ਉਬਾਲ ਲੈਣ ਦਿਓ, ਉਹ ਤੋਂ ਬਾਅਦ ਨਾ ਆਪਾਂ ਇੱਥੋਂ ਸੂਤ ਕਰਦੇ ਹਾਂ। ਬੜਾ ਹੀ ਖਲਾਰਾ ਪਿਆ, ਜੇ ਨਾ ਕੁਛ ਲੱਭਣਾ ਹੁੰਦਾ ਤਾਂ ਬੜਾ ਔਖਾ ਹੁੰਦਾ।
ਕੀ ਲੈਣਾ, ਕੀ ਕਰਨਾ?
ਉਹ ਖਲਾਰਾ ਸਾਂਭਣ ਲੱਗੇ।
ਸਾਂਭੋ ਸਾਂਭੋ, ਬਹੁਤ ਰਸ਼ ਪਿਆ ਹੈ।
ਹੈਲੋ ਗਾਇਸ, ਗਾਇਸ ਰਾਤੇ ਦੀ ਮੇਰੀ ਸਿਹਤ ਖਰਾਬ ਹੋ ਗਈ ਤੇ ਮੈਂ ਰਾਤ ਬੜੀ ਮੁਸ਼ਕਲ ਕੱਟੀ ਤੇ ਸਵੇਰੇ ਜੇ ਰਾਤੀ ਸਾਰੀ ਸੁੱਤੀ ਵੀ ਨਹੀਂ ਮੈਂ, ਇਸ ਕਰਕੇ ਮੇਰੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਹੁਣ ਕੁਛ ਠੀਕ ਹੈ, ਫਿਰ ਦਵਾਈ ਖਾਣੀ ਪਈ।
ਗਾਇਜ਼, ਅਸੀਂ ਭਾਂਡੇ ਕੱਢ ਲਏ ਆ ਜਿਹੜੇ ਸਾਨੂੰ ਮਤਲਬ ਇੱਦਾਂ ਫੀਲ ਹੁੰਦਾ ਕਿ ਨਹੀਂ ਚਾਹੀਦੇ ਫਿਲਹਾਲ। ਤੇ ਦੇਖੋ, ਆਹ ਵਾਲੇ ਭਾਂਡੇ ਆ, ਚੰਦ ਭਾਂਡੇ ਆ, ਪਰ ਇੱਦਾਂ ਮਤਲਬ ਸਾਨੂੰ ਫੀਲ ਹੁੰਦਾ ਪਿਆ ਸੀਗਾ ਕਿ ਬਹੁਤ ਜ਼ਿਆਦਾ ਭਾਂਡੇ ਆ।
ਪਰ ਭਾਂਡੇ ਨਿਕਲੇ ਨਹੀਂ ਉੱਥੋਂ।
ਗਿਣਤੀ ਦੇ ਚਾਰ ਕੱਢੇ ਸੀ, ਪਰ ਹੈਗੇ ਥੋੜੇ ਵੱਡੇ ਵੱਡੇ, ਦੇਖੋ।
ਹਾਂ।
ਤੇ ਹੁਣ ਸਾਨੂੰ ਇਹ ਜਗ੍ਹਾ ਲੱਭਣੀ ਪੈਣੀ ਜਿੱਥੇ ਅਸੀਂ ਇਹਨਾਂ ਨੂੰ ਸੇਫਲੀ ਰੱਖ ਸਕੀਏ।
Later that same evening.
Guys, ਸੁਬਹ ਸੇ ਸੀਧੀ ਸ਼ਾਮ ਹੋ ਚੁੱਕੀ ਹੈ ਹਨਾ, ਅਸੀਂ ਫਿਲਮ ਦੇਖਦੇ ਪਏ ਆ ਫਿਰ ਹੇਰਾ ਫੇਰੀ। ਕੱਲ੍ਹ ਅਸੀਂ ਹੇਰਾ ਫੇਰੀ ਦੇਖੀ ਸੀਗੀ ਤੇ ਕੱਲ੍ਹ ਵਾਲੀ ਜੀ ਬਹੁਤ ਸੀ ਤੇ ਮੰਮਾ ਚਾਹ ਪੀਂਦੇ ਪਏ ਹਨਾ ਮੰਮਾ, ਤੇ ਨਾਲ ਬਿਸਕਿਟ ਖਾਂਦੇ ਪਏ, ਪਾਪਾ ਵੀ ਪੀਂਦੇ ਪਏ, ਮੋਨਾ ਦੇਖਦੀ ਪਈ ਆ। ਤੇ ਹਨਾ ਕੱਲ੍ਹ ਬਹੁਤ ਜ਼ਿਆਦਾ ਹਾਸੇ ਸੀਗੇ, ਅੱਜ ਵੀ ਦੇਖਦੇ ਅਸੀਂ ਕਿ ਆਪ ਵੀ ਦੇਖ ਲੈਂਦੇ ਹਾਂ, ਕਿਉਂਕਿ ਮੰਮਾ ਕਹਿੰਦੇ ਸੀ ਜਿਹੜੇ ਅਸੀਂ ਕੱਲ੍ਹ ਦੇਖੀ ਸੀ ਉਹ 'ਚ ਮਤਲਬ ਮੰਮਾ ਇਹਦੀ ਗੱਲ ਕਰੀ ਜਾਂਦੇ ਸੀ ਤਾਂ ਇਸ ਵਾਲੀ ਫਿਲਮ ਦੀ। ਤੇ ਨਾਲ ਬਿਸਕਿਟ ਆ ਤੇ ਚਾਹ ਆ, ਤੇ ਹੁਣ ਅਸੀਂ ਫਿਲਮ ਦੇਖਦੇ ਪਏ ਤੇ ਨਾਲੇ ਚਾਹ ਪੀਂਦੇ ਪਏ ਆ। ਗਾਇਸ, ਅਸੀਂ ਚਾਹ ਵਗੈਰਾ ਪੀ ਲਈ। ਜਿੱਦਾਂ ਕਿ ਤੁਹਾਨੂੰ ਪਤਾ ਮੰਮਾ ਨੇ ਆਪਣਾ ਇੱਕ ਸੂਟ ਬਣਵਾਇਆ ਸੀ ਪਾਪਾ ਤੋਂ, ਤੇ ਮੰਮਾ ਕਹਿੰਦੇ ਸੀ ਉਹਨੂੰ ਲਟਕਣ ਵੀ ਲਾ ਲੈਂਦੇ, ਕਦੇ ਲਵਾਏ ਨਹੀਂ। ਤੇ ਪਾਪਾ ਲਟਕਣ ਲੈ ਕੇ ਆਏ ਸੀ ਤੇ ਪਰ ਮੰਮਾ ਨੂੰ ਪਸੰਦ ਨਹੀਂ ਆਏ। ਮੋਨ ਦਿਖਾ, ਲਟਕਣ ਉੱਦਾਂ ਸੋਹਣੇ ਆ ਪਰ ਮੰਮਾ ਨੂੰ ਨਹੀਂ ਪਸੰਦ ਆਏ। ਕਿਉਂਕਿ
ਉਹ ਗੱਲ ਪਤਾ ਕੀ ਹੈ, ਤੇਰੀ ਮਾਂ ਹੀ ਨਖਰਿਆਂ ਵਾਲੀ ਜ਼ਿਆਦਾ ਆ।
ਨਹੀਂ
ਅੱਛਾ।
ਨਹੀਂ ਨਹੀਂ ਗਾਇਸ,
ਨਖਰੇ ਜ਼ਿਆਦਾ ਆ, ਇੱਕ ਵਾਲੀ ਚੀਜ਼ ਨੂੰ ਪਸੰਦ ਨਹੀਂ ਆਉਂਦੀ। ਤਿੰਨ ਚਾਰ ਵਾਰੀ ਬਦਲ ਕੇ ਲਿਆਓ ਨਾ, ਫੇਰ ਪਸੰਦ ਆਉਂਦੀ ਆ। ਜਿੱਦਾਂ ਕੋਟੀ ਦੇ ਬਟਨ ਆਪਾਂ ਬਦਲ ਕੇ ਲਿਆਂਦੇ ਸੀ ਨਾ,
ਨਹੀਂ ਨਹੀਂ
ਹਾਂ।
ਗਾਇਸ, ਲਟਕਣ ਮੈਨੂੰ ਪਸੰਦ ਹੈ ਕਿਉਂਕਿ ਇਹਦੇ ਬੋਰ ਤਾਂ ਹੁਣੇ ਡਿੱਗੀ ਜਾਂਦੇ, ਇਸ ਕਰਕੇ ਨਹੀਂ।
ਉਦਾਂ ਹੀ ਹੁਣ ਪਸੰਦ।
ਹਾਂ, ਦਿਖਾਵੋ ਨਾ।
ਆਹ ਦੇਖ ਲਓ,
ਗਾਇਸ, ਉੱਦਾਂ ਸੋਹਣੇ ਆ ਪਰ ਹਨਾ ਇਹ ਅ, ਕਮਜ਼ੋਰ ਜਿਹੇ ਬੜੇ ਆ।
ਇਹਦੇ ਆ ਮੋਤੀ ਡਿੱਗਣ ਲੱਗ ਪਏ ਆ
ਆਹ
ਮੋਤੀ ਡਿ-
ਨਾ।
ਦੇਖ ਲਓ,
ਮੋਤੀ ਡਿੱਗੀ ਜਾਂਦੇ ਆ ਮਤਲਬ।
ਦੋ ਡਿੱਗ ਵੀ ਗਏ, ਹੁਣ ਮੈਂ ਜੋੜਨ ਲੱਗੀ ਹਾਂ।
ਹਾਂ, ਇਹ ਜੋੜਨ ਲੱਗੇ ਪਹਿਲਾਂ ਹੀ ਉੱਥੋਂ ਹੀ ਡਿੱਗੇ ਮਤਲਬ ਆਏ ਆ।
ਮਤਲਬ ਕੁੰਡੀ ਜਿਹੀ ਆ ਨਿਕਲੀ ਜਾਂਦੀ।
ਕੁੰਡੀ ਜੀ ਆ ਫਸਾਈ, ਉਹ ਨਿਕਲ ਜਾਂਦੀ। ਦਿਖਾਈ ਮੇਰੇ ਹੱਥ 'ਚ ਫੜ ਕੇ ਦੇਖਾ, ਭਾਰੇ ਆ ਜਾਂ ਹਲਕੇ ਆ?
ਆਹ ਉੱਥੇ ਰੱਖ ਦੇ ਤੂੰ।
ਹਾਂ, ਉੱਦਾਂ ਤਾਂ ਸਹੀ ਆ। ਮਤਲਬ ਇਹ ਨਾ ਜਿੱਦਾਂ ਉਹ ਮਤਲਬ ਜ਼ਿਆਦਾ ਸੋਹਣੇ ਸੂਟ ਤੇ ਜ਼ਿਆਦਾ ਭਾਰੇ ਸੂਟ ਤੇ ਵਧੀਆ ਲੱਗੂਗੇ।
ਆਹ ਦੇਖ, ਆਹ ਆਹ ਪਾਈਪਿੰਗ ਦਾ ਤਾਂ ਉਹ
ਨਾਲੇ ਮੰਮਾ ਦਾ ਸੂਟ ਕਾਟਨ ਦਾ ਕਾਟਨ ਦਾ
ਹਾਂ, ਨਾਲੇ ਮੰਮਾ ਦਾ ਸੂਟ ਇੰਨਾ ਭਾਰਾ ਨੀਗਾ।
ਪਾਈਪਿੰਗ ਦਾ ਦੇਖ ਫਰਕ ਕਿੰਨਾ।
ਸਿਲਕ ਜਿਹੀ ਆ, ਪਰ ਉਹ ਨਾ ਵਧੀਆ ਨੀ ਲੱਗਣੇ।
ਸਿਲਕ ਆ ਸਹੀ ਆ।
ਹਾਂ, ਉਹਨਾਂ ਵਧੀਆ ਨੀ ਲੱਗਣੇ।
ਉਹ ਪਾਈਪਿੰਗ ਦਾ ਤੇ ਇਹ ਪਾਈਪਿੰਗ ਰੋਲ ਦਾ ਕਿੰਨਾ ਫਰਕ ਆ।
ਔਡ ਲੱਗਣੀ ਬਹੁਤ।
ਕਾਫੀ ਜ਼ਿਆਦਾ ਭਾਰਾ। ਅੰਮਾ, ਜਿਹੜਾ ਮੇਰਾ ਸੂਟ ਬਣਾਇਆ ਸੀ ਉਹ ਤੇ ਲਾ ਲਓ।
ਔਕਾਤ
ਨਹੀਂ ਨਹੀਂ, ਇਹ ਜੱਚਣੇ ਨਹੀਂ ਪੁੱਤ ਉੱਤੇ।
ਨਾਲੇ ਏਡੇ ਵੱਡੇ ਵੱਡੇ ਮੇਰੇ ਲਟਕਣ ਨਹੀਂ ਦਿਸਣੇ ਬੈਕ ਤੇ।
ਆ ਫੜੋ,
ਏਦਾਂ ਦੇ ਗਾਇਸ, ਕੰਨਾਂ 'ਚ ਪਾ ਲਵਾਂ।
ਇਹ ਤਾਂ ਕੰਨਾਂ 'ਚ ਪਾਲਾ ਆਰਾਮ ਨਾਲ। ਹੋਰ।
ਆ ਫੜੋ।
ਦੇਖਾ ਪਾ ਕੇ ਕਿੱਦਾਂ ਲੱਗਦੇ? ਮੈਂ ਲੇਡੀ ਪਾ ਕੇ
ਹੂੰ, ਦੇਖ ਤਾਂ ਗਾਇਸ, ਸਾਰੇ ਹੱਸਦੇ ਪਏ ਕਿਉਂਕਿ ਮੋਨਾ ਨੇ ਲਟਕਣ ਪਾ ਲਏ। ਦਿਖਾ ਮੋਨਾ।
ਕੰਨਾਂ ਦੇ ਵਿੱਚ।
देखा आपने लापरवाही का नतीजा है।
ਅਖਈਆਂ ਲੰਬੇ ਬਹੁਤ ਲੱਗਦੇ ਪਏ, ਥੋੜੇ ਤਾਂ ਚੱਕੇ ਹੁੰਦੇ ਨਾ, ਫਿਰ ਬਾਲੀਆਂ ਵਾਂਗੂ ਲੱਗਣੇ ਸੀ, ਵੱਡੇ ਝੁਮਕੇ ਵਾਂਗੂ।
ਕਿੱਦਾਂ ਦੇ ਲੱਗਦੇ? ਹਾਂ।
ਹਾਂ ਗਾਇਸ, ਸਾਡਾ ਇਹੀ ਹੁੰਦਾ ਜਦੋਂ ਕੋਈ ਲਟਕਣ ਤੇ ਹੀ ਕੰਨਾਂ 'ਚ ਪਾਪਾ ਦੇਖਦੇ ਹੁੰਦੇ ਆ ਬਿਨਾਂ ਗੱਲ ਤੋਂ। ਤੇ ਹੁਣ ਅਸੀਂ ਇਹਨਾਂ ਨੂੰ ਮੋੜ ਦੇਣਾ ਹੈ।
ਗਾਈਜ਼, ਪੌਣੇ ਸੱਤ ਹੋ ਗਏ ਆ ਤੇ ਮੈਂ ਤੇ ਪਾਪਾ ਚੱਲੇ ਮਾਰਕੀਟ ਸਮਾਨ ਲਿਆਉਣ। ਨੀਚੇ ਕੁੰਡਾ ਲਾ
ਚਲੋ ਚਲੋ, ਬਾਹਰ ਚਲੋ, ਬਾਹਰ ਬਾਹਰ ਚਲੋ।
ਕੀ
ਮੇਰੇ ਮੂੰਹ ਤੇ ਫੜ, ਪੰਜ ਮਿੰਟ ਬਾਅਦ ਦਿਖਾਉਣਾ, ਪੰਜ ਮਿੰਟ ਬਾਅਦ ਵਾਪਸ ਆ ਕੇ ਮੇਰੇ ਮੂੰਹ ਤੇ ਫੜਨਾ।
ਧੱਕੇ ਮਾਰ ਕੇ ਨਿਕਾਲਤੀ ਹੈ। ਗਾਈਜ਼, ਅਸੀਂ ਆ ਗਏ ਹਾਂ ਸਟੋਰ ਵਿੱਚ। ਪਾਪਾ ਚੱਕੋ।
ਕੀ ਇਹਦਾ ਫਰੈਂਡ ਲੱਭੂਗੀ ਕੁੜੀ।
A few moments later.
Guys, ਹੁਣ ਮਤਲਬ ਰਾਤ ਦੀ ਰੋਟੀ ਦਾ ਸਮਾਂ ਹੋ ਚੁੱਕਾ ਆ ਤੇ ਨਾ ਅੱਜ ਸਾਡਾ ਦਿਲ ਕਰਦਾ ਸੀ ਵੀ ਕੋਈ ਦਾਲ ਸਬਜ਼ੀ ਨਹੀਂ ਖਾਣੀ। ਆ ਕਿ ਸਾਡਾ ਦਿਲ ਕਰਦਾ ਸੀ ਕੋਈ ਦਾਲ ਸਬਜ਼ੀ ਨਹੀਂ ਖਾਣੀ, ਸਾਡਾ ਦਿਲ ਨਹੀਂ ਕਰਦਾ ਸੀ ਕੋਈ ਦਾਲ ਸਬਜ਼ੀ ਖਾਣ ਨੂੰ, ਤੇ ਇਸ ਲਈ ਮੰਮਾ ਤੇ ਪਾਪਾ ਖਾਂਦੇ ਪਏ ਆ ਅ ਕੀ ਮਸਾਲੇ ਵਾਲਾ ਰਾਇਤਾ, ਮਤਲਬ ਮਿਰਚ ਮੁਰਚ ਵਾਲਾ, ਲੂਣ ਮਿਰਚ ਵਾਲਾ ਰਾਇ ਰਾਇਤਾ, ਤੇ ਇਹ ਉਹਨਾਂ ਰੋਟੀ ਖਾਂਦੇ ਪਿਆ। ਤੇ ਮੈਂ ਮੈਂ ਵੀ ਦਹੀਂ ਨਹੀਂ ਖਾਊਂਗੀ, ਕੋਈ ਸ਼ਾਹੀ ਪਨੀਰ ਨਹੀਂ ਖਾਣ ਲੱਗੀ। ਤੇ ਮੋਨਾ ਇੱਧਰ ਰੋਟੀ ਪਕਾਉਂਦੀ ਪਈ ਆ। ਐਟੀਟਿਊਡ ਕਾ ਤਾਂ ਦਿੰਨੀ।
ਹਟ ਪੇ ਹਲਕਾ।
ਗਾਇਸ, ਮੈंने ਇੱਕ ਫਰਮਾਇਸ਼ ਦਿੱਤੀ ਆ, ਦੱਸ ਮੋਨਾ।
ਕੀ ਆ?
ਕੀ ਆ? ਦੱਸ ਫਰਮਾਇਸ਼
ਕੀ ਆ?
ਕੀ ਆ? ਉਹਨਾਂ ਤੈਨੂੰ ਬਣਾਉਣਾ।
ਨਹੀਂ।
ਹਾਂ ਗਾਇਸ, ਮੈਂ ਕਿਹਾ ਇਹਨੂੰ ਕਿਹਾ ਵੀ ਆਪਣੇ ਦਹੀਂ ਤਾਂ ਹੈਗਾ ਹੀ ਆ, ਕਿਉਂ ਨਾ ਆਪਾਂ ਦਹੀਂ ਵਿੱਚ ਮਿੱਠੀ ਖੰਡ ਪਾ ਕੇ,
क्या बोला तूने?
ਖੰਡ ਮਿੱਠੀ ਹੁੰਦੀ ਆ, ਮੈਨੂੰ ਕੀ ਹੋ ਗਿਆ, ਅ, ਖੰਡ ਪਾ ਕੇ ਨਾ ਆਪਾਂ ਮਿੱਠਾ ਦਹੀਂ ਬਣਾ ਕੇ ਤੇ ਨਾਲ ਲੂਣ ਵਾਲੇ ਪਰੌਂਠੇ ਖਾਈਏ। ਤੂੰ ਵੀ ਖਾਉਂਗੀ?
No.
Why?
No.
Health conscious ਆ, Health conscious ਆ।
I said no. I said no.
Why?
I said no.
Why? Give me one reason, Mona. ਹੈਂ,
ਵੈਸੇ
ਤੂੰ ਨਹੀਂ ਖਾਣੇ? ਸੱਚੀ ਦੱਸ ਮੋਨਾ।
ਕਿਹੜੀ ਭਾਸ਼ਾ 'ਚ ਦੱਸਾਂ? ਫ੍ਰੈਂਚ 'ਚ, ਜਿਹੜੀ ਕਿ ਮੈਨੂੰ ਆਉਂਦੀ ਵੀ ਨਹੀਂ? ਅਰੈਬਿਕ 'ਚ ਦੱਸਾਂ, ਜਿਹੜੀ ਮੈਨੂੰ ਨਹੀਂ ਆਉਂਦੀ ਹੈ?
ਤੂੰ ਮੈਨੂੰ ਦੱਸ, ਤੂੰ ਮੈਨੂੰ ਚਾਈਨੀਜ਼ ਚ ਦੱਸ, ਫੇਰ ਮੈਂ ਸਮਝੂੰਗੀ।
ਉਹ ਵੀ ਨਹੀਂ ਆਉਂਦੀ।
ਨਹੀਂ ਤਾਂ ਸੱਚੀ ਦੱਸ ਮੈਨੂੰ, ਨਹੀਂ ਖਾਣੇ?
ਇਹ ਨਹੀਂ ਖਾਣੇ ਮੈਂ।
ਵਾਈ?
ਇਹ ਮੇਰਾ ਦਿਮਾਗ ਕਾਹਦੇ ਖਰਾਬ ਕਰਦੀ ਹੈ?
ਕੋਈ ਤਾਂ ਕਾਰਨ ਤਾਂ ਹੋਊਗਾ ਵੀ ਤੇਰਾ ਮਨ ਨਹੀਂ ਕਰਦਾ ਪਿਆ।
ਮੇਰਾ ਮਿੱਠਾ ਖਾਣ ਨੂੰ ਨਹੀਂ ਮਨ ਕਰਦਾ ਪਿਆ। ਹਾਂ। ਫੋਕਟ ਮੇ ਦਿਮਾਗ ਖੋਰੀ ਕਰਤੀ ਹੈ ਮੇਰਾ।
ਨਹੀਂ ਤਾਂ ਨਾ ਸਹੀ, ਮੈਂ ਤਾਂ ਖਾਊਂਗੀ। ਮਿੱਠਾ ਬਹੁਤ ਤੇਰੀ ਚਾਸ਼ਣੀ ਚੋਂਦੀ ਹੋਣੀ ਦਹੀਂ ਵਿੱਚ। ਹਾਂ, ਤੇ ਮੰਮਾ ਹੋਣੀ ਨਾਲ ਨਾਲ ਆਪਣਾ vlog ਵੀ ਦੇਖਦੇ ਪਏ ਅੰਦਰ, ਤੇ ਮਤਲਬ ਜੋ ਮੰਮਾ ਦੇਖਦੇ ਹੁੰਦੇ ਆ। ਤੇ ਮੋਨਾ ਇੱਧਰ ਰੋਟੀ ਪਕਾਉਂਦੀ ਪਈ ਗਰਮਾ ਗਰਮ, ਹਨਾ, ਮੰਮਾ ਪਾਪਾ ਲਈ।
ਨਹੀਂ, ਠੰਡੀ ਠੰਡੀ ਰੋਟੀ ਬਣਾਉਂਦੀ ਪਈ, ਗਰਮ ਗਰਮ ਨਹੀਂ ਬਣਾਉਂਦੀ ਹੁੰਦੀ ਮੈਂ।
कोई सेंस है इस बात की?
ਬਦਤਮੀਜ਼। ਤੇ ਗਾਇਸ ਨਾ ਮੈਂ ਖਾਊਂਗੀ ਇਹ, ਬਾਅਦ ਚ ਮੇਰੇ ਪਰੌਂਠੇ ਬਣਾਉਂਗੀ।
ਹਟ ਹਟ।
तू कल भी बदतमीज था, तू आज भी बदतमीज है।
ਮੈਂ ਚੁੱਪ ਪਤਾ ਕਾਹਤੋਂ? ਕਿਉਂਕਿ ਮੈਂ ਪਰੌਂਠੀਆਂ ਖਾਣੀਆਂ।
Why, Dada? Why?
This is business. ਜੇ ਮੈਂ ਪਰੌਂਠੀਆਂ ਨਾ ਨਾ ਖਾਣੀਆਂ ਹੁੰਦੀਆਂ, ਫੇਰ ਮੈਂ ਇਹਨੂੰ ਰੋਸਟ ਕਰ ਦੇਣਾ ਸੀ। ਮੋਨਾ, ਮੈਂ ਚੁੱਪ ਤਾਂ ਹੈ ਕਿਉਂਕਿ
ਹਾਂ। ਰੋਟੀ ਮੇਰੀ ਏਦਾਂ ਹੋ ਗਈ, ਤੂੰ ਦੇਖ ਨਹੀਂ ਸਕਦੀ ਸੀ?
ਮੈਨੂੰ ਸੌਰੀ, ਮੇਰਾ ਧਿਆਨ ਨਹੀਂ ਸੀ। ਮੈਂ ਮੈਂ ਪਰੌਂਠੀਆਂ ਖਾਣੀਆਂ, ਮੈਂ ਤਾਂ ਚੁੱਪ ਆ। ਜੇ ਮੈਂ ਪਰੌਂਠੀਆਂ ਨਾ ਨਾ ਖਾਣੀਆਂ ਹੁੰਦੀਆਂ, ਫੇਰ ਮੈਂ ਤੈਨੂੰ ਰੋਸਟ ਕਰ ਦੇਣਾ ਸੀ।
ਤਾਂ ਵੀ ਤੂੰ ਚੁੱਪ ਹੀ ਰਹਿਣਾ ਸੀ। ਮੈਂ ਤੈਨੂੰ ਫਰਾਈ ਕਰ ਦੇਣਾ ਸੀ।
ਮੈਂ ਤੈਨੂੰ ਤਲ ਦੇਣਾ ਸੀ। ਫਰਾਈ ਵੀ ਉਹੀ ਹੁੰਦਾ। ਇਸ ਲਈ ਕਹਿੰਦੇ education is most important than money.
अच्छा, हमको सिखा रिया है।
सही मोना, ये का तरीका है रोटी को फुलाने का?
अपन ਇਹ ਹਮਾਰਾ ਤਰੀਕਾ ਹੈ।
ਦੇਸੀ ਤਰੀਕਾ। ਧੂੜਾ ਕਿੱਦਾਂ ਖਿਲਾ ਰਿਹਾ ਗੈਸ ਤੇ?
ਤੇਰੀ ਵਜ੍ਹਾ ਨਾਲ ਰੋਟੀ ਸੜ ਗਈ ਗਾਇਸ, ਦੇਖੋ, ਇਹ ਦੇਖ ਵੀ ਨਹੀਂ ਸਕਦੀ ਸੀ। ਦੇਖ ਕੀ ਕਰ ਕਿੰਨੀ ਕਾਲੀ ਹੋ ਗਈ।
ਤੂੰ ਗੈਸ ਥੋੜਾ ਕਰਕੇ ਜਾਂਦੀ। ਹੁਣ ਮੇਰੇ ਤੇ ਨਾਮ ਸੈੱਟ ਤਾਂ। ਚਲੋ ਕੋਈ ਨਹੀਂ ਗਾਇਸ, ਹੁਣ ਮੇਰੀ ਰੋਟੀ ਵੀ ਪਕਾਊਗੀ, ਮੇਰੇ ਪਰੌਂਠੇ। ਗਾਇਸ, ਹੁਣ ਹੋ ਚੁੱਕੀ ਰਾਤ ਤੇ ਮੈਂ ਡਿਨਰ ਕਰ ਲਿਆ ਸੀ ਸਾਰਿਆਂ ਨੇ, ਮਤਲਬ ਅਸੀਂ ਕਰ ਲਿਆ ਸੀ। ਤੇ ਮੰਮਾ ਹੁਣ ਆਪਣੀ ਕੈਂਪਿੰਗ ਦੇਖਦੇ ਪਏ ਆ, ਜੋ ਕਿ ਮੰਮਾ ਨੂੰ ਬਹੁਤ ਜ਼ਿਆਦਾ ਪਸੰਦ ਆ ਦੇਖਣੀ। ਤੇ ਮੰਮਾ ਉਹ ਦੇਖਦੇ ਪਏ ਆ ਤੇ ਮੋਨਾ ਵੀ ਥੋੜਾ ਜ਼ੁਲਮ ਸਹਿੰਦੀ ਪਈ ਆ, ਹਨਾ ਮੋਨਾ?
ਨਹੀਂ, ਮੈਂ ਵੀ ਦੇਖਦੀ ਪਈ ਹਾਂ।
ਇੰਟਰਸਟ ਆਉਂਦਾ ਪਿਆ ਤੈਨੂੰ?
ਨਹੀਂ, ਮੈਂ ਦੇਖ ਲੈਂਦੀ ਹੁੰਦੀ ਮੰਮਾ ਦੇ ਨਾਲ ਜਦੋਂ ਦੇਖਦੇ ਹੁੰਦੇ ਮੰਮਾ।
ਆਈ ਕਿੰਨੀ ਵਿਚਾਰੀ ਬਣਦੀ ਪਈ, ਇੰਨੀ ਨਾ ਬਣ ਥੋੜਾ ਇੱਦਾਂ ਥੋੜਾ ਹੋ ਵੀ। ਹਾਂ, ਮੈਨੂੰ ਦੇਖਣੀ ਪੈ ਰਹੀ ਹੈ ਇੱਦਾਂ ਕਿ।
ਹਾਂ, ਮੈਨੂੰ ਦੇਖਣੀ ਪੈ ਰਹੀ ਹੈ ਨਾ ਚਾਹੁੰਦੇ ਹੋਏ ਵੀ ਬਸ।
ਹਾਂ, ਮੈਂ ਵੀ ਥੋੜੀ ਦੇਖੀ, ਮੈਂ ਵੀ ਇਹਨੂੰ ਝੇਲਿਆ। ਜੋ ਚੀਜ਼ ਸਾਨੂੰ ਨਹੀਂ ਪਸੰਦ, ਉਹ ਮੰਮਾ ਨੂੰ ਪਸੰਦ ਆ। ਜੋ ਸਾਨੂੰ ਪਸੰਦ ਆ, ਮੰਮਾ ਨੂੰ ਨਹੀਂ ਪਸੰਦ, ਹਨਾ?
ਕੀ ਪਸੰਦ?
ਮਤਲਬ ਜੋ ਆਪਾਂ ਦੇਖਦੇ ਉਹ ਮੰਮਾ ਨੂੰ ਨਹੀਂ ਪਸੰਦ ਦੇਖਣਾ, ਇਹ ਕਹਿੰਦੀ ਮੈਂ।
ਨਹੀਂ, ਮੈਂ ਤੁਹਾਡੇ ਨਾਲ ਦੇਖਦੀ ਤਾਂ ਹੈ ਸਾਰਾ ਕੁਛ।
ਹਾਂ, ਫਿਰ ਵੀ ਮੰਮਾ ਵੀ ਦੇਖ ਲੈਂਦੇ। ਮੰਮਾ ਨੇ ਕਿੱਦਾਂ ਗਵਾਹੀ ਦਿੱਤੀ? ਮੈਂ ਦੇਖਦੀ ਹੁੰਦੀ ਤੁਹਾਡੇ ਨਾਲ, ਅਸੀਂ ਵੀ ਤਾਂ ਤੁਹਾਡੇ ਨਾਲ ਦੇਖਦੇ ਪਏ ਆ ਕਦੋਂ ਦਾ।
ਨਾ, ਇਹ ਤਾਂ ਵੀਡੀਓ ਵੀ ਪਤਾ ਨਹੀਂ ਘੰਟੇ ਘੰਟੇ ਦੀ ਹੁੰਦੀ, ਚਾਲੀ ਚਾਲੀ ਪੈਂਤੀ ਪੈਂਤੀ ਮਿੰਟ।
ਹਾਂ, ਓ ਮਾਈ ਗॉड,
ਤੇਤੀ ਮਿੰਟ ਦੀ ਆ।
ਵਾਓ।
ਤੇਤੀ ਮਿੰਟ ਦੀ ਆ, ਛੋਟੀ ਆ ਗਾਇਸ।
ਉਹ ਦੇਖ।
ਗਾਇਸ, ਮੰਮਾ ਤੇਤੀ ਤੇਤੀ ਮਿੰਟ ਦੀ ਕੈਂਪਿੰਗ ਦੇਖ ਸਕਦੇ ਤੇ ਤੁਸੀਂ ਸਾਡਾ ਦਸ ਮਿੰਟ ਦਾ vlog ਨਹੀਂ ਦੇਖ ਸਕਦੇ। ਹੁਣੇ ਹੀ ਜਿੰਨੇ vlog ਤੁਸੀਂ ਨਹੀਂ ਦੇਖੇ, ਪਲੀਜ਼ ਦੇਖ ਲਓ ਨਾ, ਪਲੀਜ਼, ਰਿਕੁਐਸਟ ਰਿਕੁਐਸਟ। ਤੇ ਨਾਲੇ ਸਬਸਕ੍ਰਾਈਬ ਵੀ ਕਰ ਦਿਓ ਪਲੀਜ਼। ਤੇ ਮੰਮਾ ਦੇ ਦੇਵੇ, ਹੁਣ ਮੈਂ ਆਪਣਾ ਕੰਮ ਕਰੂੰਗੀ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਾਂ ਨਵੇਂ vlog 'ਚ। ਬਾਏ।